ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਆਪਾਂ ਯੂ ਪੀ ਐਸ ਸੀ ਜਾਂ ਪੀ ਸੀ ਐਸ ਦੀ ਗੱਲ ਕਰਦੇ ਹਾਂ ਕਿ ਬੱਚਿਆਂ ਨੇ ਕਿਵੇਂ ਬਣਨਾ ਹੈ। ਇਹ ਆਪਾਂ ਜਿਹੜੀ ਲੜੀਵਾਰ ਮੁਲਾਕਾਤਾਂ ਦਾ ਸਿਲਸਿਲਾ ਜਾਰੀ ਰੱਖਦੇ ਹਾਂ। ਅੱਜ ਅਸੀਂ I R S ਅਧਿਕਾਰੀ ਜਿਹੜੇ ਬਹੁਤ ਨੌਜਵਾਨ ਨੇ, ਸ਼ਰੂਤੀ ਬਾਂਸਲ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ, ਜਿਹੜੇ ਪਟਿਆਲੇ ਦੇ ਜੰਮੇ ਜਾਏ ਨੇ। ਸਾਨੂੰ ਲੱਗਦਾ ਹੁੰਦਾ ਕਿ ਜਦੋਂ ਨੇੜੇ ਸ਼ਹਿਰਾਂ, ਪਿੰਡਾਂ, ਕਸਬਿਆਂ 'ਚ ਕੋਈ ਉੱਠ ਕੇ ਬਣਦਾ ਤਾਂ ਸਾਡੇ ਲਈ ਉਹ ਹੋਰ ਵੀ ਅ, ਹੌਸਲੇ ਦਾ ਕਾਰਨ ਬਣਦਾ ਹੈ। ਸੋ ਇਹਨਾਂ ਦਾ I R S ਬਣਨ ਦੀ ਕਹਾਣੀ, ਕਿਵੇਂ ਸ਼ੁਰੂਆਤ ਕੀਤੀ, ਸਾਰੇ ਹੀ ਉਸ ਪ੍ਰੋਸੈਸ ਵਿੱਚ ਦੀ ਲੰਘਦੇ ਹੈ, ਵੱਖਰਾ ਵੱਖਰਾ ਕਿਵੇਂ ਚੁਣਿਆ ਤੇ ਚੁਣਨ ਦੇ ਰਾਹ ਦੇ ਵਿੱਚ ਕਿਸ ਪ੍ਰੋਸੈਸ ਵਿੱਚ ਦੀ ਲੰਘਣਾ ਪਿਆ, ਇਹ ਸਾਰੀਆਂ ਗੱਲਾਂ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਮੈਂ ਬਿਲਕੁਲ ਵਧੀਆ।
ਅੱਛਾ, ਆਪਾਂ ਐਜੂਕੇਸ਼ਨ ਬੈਕਗ੍ਰਾਉਂਡ ਵੱਲ ਜਾਂਦੇ ਹਾਂ। ਤੁਹਾਡੀ ਗ੍ਰੈਜੂਏਸ਼ਨ, ਤੁਹਾਡੀ ਮੁੱਢਲੀ ਸਿੱਖਿਆ ਕਿੱਥੋਂ ਰਹੀ ਹੈ?
ਅ, ਮੈਂਨੇ ਪਹਿਲਾਂ ਆਪਣੀ ਟਵੈਲਥ ਤੱਕ ਮੇਰੀ ਪੜ੍ਹਾਈ ਪਟਿਆਲੇ ਤੋਂ ਰਹੀ ਹੈ।
ਤੁਹਾਡੀ ਰਿਹਾਇਸ਼ ਵੀ ਉੱਥੇ ਹੀ ਸੀ?
ਹਾਂਜੀ, ਪਟਿਆਲਾ 'ਚ ਹੀ ਮੈਂ ਰਹਿੰਦੀ ਸੀ।
ਜੀ।
ਤੇ ਪਹਿਲਾਂ ਮੈਂਨੇ ਬੁੱਢਾ ਦਲ ਪਬਲਿਕ ਸਕੂਲ ਤੋਂ ਪੜ੍ਹਾਈ ਕੀਤੀ ਹੈ ਤੇ ਬ੍ਰਿਟਿਸ਼ ਕੋਐਡ ਹਾਈ ਸਕੂਲ ਤੋਂ ਪੜ੍ਹਾਈ ਕੀਤੀ ਹੈ।
ਹਾਂਜੀ। ਜੀ।
ਐਂਡ ਉਸ ਤੋਂ ਬਾਅਦ ਫਿਰ ਮੇਰੀ ਦਿੱਲੀ ਯੂਨੀਵਰਸਿਟੀ ਵਿੱਚ ਐਡਮਿਸ਼ਨ ਹੋ ਗਈ ਸੀ, ਹੰਸਰਾਜ ਕਾਲਜ ਵਿੱਚ, ਤੇ ਮੈਂ ਗ੍ਰੈਜੂਏਸ਼ਨ ਆਪਣੀ ਕਾਮਰਸ ਦੇ ਵਿੱਚ ਉੱਥੋਂ ਕੀਤੀ ਹੈ।
ਜੀ। ਇਹ ਯੂ ਪੀ ਐਸ ਸੀ ਵਾਲਾ ਅਹ, ਸੁਪਨਾ ਜਾਂ ਬੀਜ ਕਿੱਥੋਂ ਆ ਗਿਆ?
ਅ, ਇਹ ਦੇਖੋ, ਸਕੂਲ ਡੇਜ਼ ਦੇ ਵਿੱਚ ਹੀ ਮੇਰੇ ਫਾਦਰ ਸਾਹਿਬ ਮੈਨੂੰ ਕਹਿੰਦੇ ਹੁੰਦੇ ਸੀ ਕਿ ਇਦਾਂ ਕਰਕੇ ਅ, ਇੱਕ ਐਗਜ਼ਾਮ ਹੁੰਦਾ ਹੈ ਤੇ ਉਸ ਦੇ ਵਿੱਚ ਤੁਹਾਡੇ ਕੋਲ ਬਹੁਤ ਸਾਰੀ ਪਾਵਰ ਹੁੰਦੀ ਹੈ ਤੇ ਬਹੁਤ ਰਿਸਪੌਂਸਿਬਿਲਿਟੀ ਹੁੰਦੀ ਹੈ ਤੇ ਬਹੁਤ ਅੱਛਾ ਤੁਸੀਂ ਕੰਮ ਕਰ ਸਕਦੇ ਹੋ ਜਿਹੜਾ ਹੈ ਸੁਸਾਇਟੀ ਲਈ।
ਜੀ।
ਤੇ ਉਦੋਂ ਹੀ ਮੈਨੂੰ ਪਤਾ ਚੱਲਿਆ ਐਂਡ ਫਿਰ ਹੌਲੀ ਹੌਲੀ ਮੇਰੇ ਕਜ਼ਨਸ ਵੀ ਦੇ ਰਹੇ ਸੀ ਤੇ ਉਹਦੇ ਨਾਲ ਫਿਰ ਐਗਜ਼ਾਮ ਦੇ ਬਾਰੇ ਪਤਾ ਚੱਲਿਆ।
ਜਦੋਂ ਐਗਜ਼ਾਮ ਦੇ ਵਿੱਚ ਤੁਸੀਂ ਕੋਸ਼ਿਸ਼ ਕਰਦੇ ਹੋ ਮੈਂ ਐਗਜ਼ਾਮ ਦੇਣਾ ਹੈ ਹੁਣ, ਜਦੋਂ ਸਿਲੇਬਸ ਨੂੰ ਦੇਖਦੇ ਹਾਂ ਬਹੁਤ ਖੁੱਲ੍ਹਾ ਹੈ, ਤੇ ਇੱਕ ਮਸਲਾ ਵੀ ਹੈ ਕਿ ਇਹ ਤਾਂ ਬਾਅਦ ਚ ਪਤਾ ਲੱਗਦਾ ਕੀ ਪੜ੍ਹਨਾ ਹੈ, ਇਹ ਨਹੀਂ ਪਤਾ ਲੱਗਦਾ ਵੀ ਕੀ ਛੱਡਣਾ ਤੇ ਕੀ ਪੜ੍ਹਨਾ ਹੈ।
ਰਾਈਟ। ਹੂੰ ਹੂੰ
ਇਹ ਕਿਵੇਂ ਰਿਹਾ?
ਰਾਈਟ। ਇਹ ਤਾਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਕਿਉਂਕਿ ਸਾਰੇ ਕਹਿੰਦੇ ਨੇ ਕਿ everything under the sun is in your syllabus.
ਹਾਂਜੀ।
ਤੇ ਇਸ ਦੇ ਵਿੱਚ ਇਹੀ ਹੈ ਕਿ ਦੇਖੋ, ਤੁਹਾਨੂੰ ਇੱਕ ਡਾਇਰੈਕਸ਼ਨ ਚਾਹੀਦੀ ਹੈ।
ਜੀ।
ਜੇ ਤੁਸੀਂ ਡਾਇਰੈਕਸ਼ਨਲੈਸ ਸਾਰਾ ਕੁਝ ਪੜੋਗੇ ਤੇ ਸਭ ਕੁਝ ਕਰੋਗੇ ਤਾਂ ਉਹ ਸਿਲੇਬਸ ਕਦੇ ਖਤਮ ਵੀ ਨਹੀਂ ਹੋਣਾ, ਇਨ ਜਨਰਲ ਵੀ ਉਹ ਤਾਂ ਖਤਮ ਨਹੀਂ ਹੋਣਾ।
ਹਾਂਜੀ, ਬਿਲਕੁਲ। ਜੀ।
ਤੇ ਉਹਦੇ ਲਈ ਤੁਸੀਂ ਸਿਲੇਬਸ ਚੱਕੋ ਆਪਣਾ, ਤੇ ਸਿਲੇਬਸ ਦੇ ਵਿੱਚ ਲਾਈਕ ਮੇਨਸ ਦਾ ਸਿਲੇਬਸ ਹੁੰਦਾ ਹੈ ਬਹੁਤ ਡੀਟੇਲਡ।
ਹਾਂਜੀ।
ਉਹ ਸਿਲੇਬਸ ਚੱਕ ਕੇ ਤੁਸੀਂ ਉਸ ਦੇ ਵਿੱਚ ਟੌਪਿਕ ਵਾਈਜ਼ ਜਿਹੜਾ ਹੈ ਪ੍ਰਿਪਰੇਸ਼ਨ ਕਰਨੀ ਹੈ ਉਸਦੀ, ਠੀਕ ਹੈ।
ਕਰਦੇ ਰਹੋ।
ਤੇ ਅਲੋਂਗ ਵਿਦ that ਤੁਹਾਨੂੰ ਥੋੜੀ ਗਾਈਡੈਂਸ ਵੀ ਚਾਹੀਦੀ ਹੈ। ਅੱਜ ਕੱਲ ਤਾਂ YouTube ਤੇ ਜਿੱਦਾਂ ਤੁਸੀਂ ਚਲਾ ਰਹੇ ਹੋ ਆਪਣਾ, ਹੈ ਨਾ, ਸਾਰਾ ਗਾਈਡੈਂਸ ਦੇ ਪ੍ਰੋਗਰਾਮ, ਤਾਂ ਉੱਦਾਂ ਫਿਰ ਉੱਥੋਂ ਗਾਈਡੈਂਸ ਮਿਲ ਜਾਂਦੀ ਹੈ।
ਹਾਂਜੀ ਹਾਂਜੀ।
ਨਿਊਜ਼ਪੇਪਰ ਪੜ੍ਹਨਾ ਕੰਪਲਸਰੀ ਹੋ ਜਾਂਦਾ ਹੈ ਤੇ ਉਸ ਤਰੀਕੇ ਨਾਲ ਮਤਲਬ ਆਪਾਂ ਜਿਹੜਾ ਹੈ ਸਿਲੇਬਸ ਨੂੰ ਆਪਣਾ ਰੱਖੀਏ ਐਜ਼ ਮੇਨ।
ਜੀ। ਅ ਤੁਹਾਨੂੰ ਕੀ ਲੱਗਦਾ ਜਦੋਂ ਤੁਸੀਂ ਐਗਜ਼ਾਮ ਨੂੰ ਦਿੱਤਾ, ਪਹਿਲੀ ਅਟੈਂਪਟ ਨਹੀਂ ਹੋਈ, ਐਗਜ਼ਾਮ 'ਚ ਕੀ ਕਮੀਆਂ ਲੱਗੀਆਂ?
ਹੂੰ ਹੂੰ
ਪਹਿਲੀ ਅਟੈਂਪਟ 'ਚ ਬੰਦਾ ਬੈਠਦਾ, ਉਹਨੂੰ ਐਕਸਪੀਰੀਅੰਸ ਆਉਂਦਾ ਵੀ ਇਸ ਤਰ੍ਹਾਂ ਸੀ ਮੇਰੀ ਤਿਆਰੀ, ਇਸ ਤਰ੍ਹਾਂ ਦੀ ਸੀ।
ਰਾਈਟ
ਕਿਹੜੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਰਹਿ ਗਈਆਂ ਸੀ?
ਰਾਈਟ।
ਤਾਂ ਦੇਖੋ ਜੀ, ਮੇਰਾ ਦੋ ਹਜ਼ਾਰ ਉੱਨੀ ਚ ਮੈਂ ਗ੍ਰੈਜੂਏਸ਼ਨ ਕੀਤੀ ਸੀ ਤੇ ਜਦੋਂ ਮੇਰੀ ਗ੍ਰੈਜੂਏਸ਼ਨ ਖਤਮ ਹੋਈ, ਉਸ ਤੋਂ ਬਾਅਦ ਪੰਜ ਦਿਨ ਬਾਅਦ ਹੀ ਐਗਜ਼ਾਮ ਸੀ, which is the first stage prelims.
ਅੱਛਾ ਜੀ। ਜੀ।
ਤੇ ਉਦੋਂ I was very under prepared, ਬਸ ਮੈਂ ਚਲੀ ਗਈ ਐਗਜ਼ਾਮ ਦੇ ਵਿੱਚ। ਤੇ ਵਨ ਗੁੱਡ ਥਿੰਗ ਜਿਹੜੀ ਮੈਂ ਕੀਤੀ, ਉਹ ਇਹ ਸੀ ਕਿ ਐਗਜ਼ਾਮ ਤੋਂ ਬਾਅਦ ਮੈਂ ਆ ਕੇ ਆਪਣੀ ਸਾਰੀ ਗਲਤੀਆਂ ਨੂੰ ਜਿਹੜਾ ਹੈ ਸੋਚਿਆ। ਮੈਂ ਉਸਨੂੰ ਜਸਟੀਫਾਈ ਨਹੀਂ ਕੀਤਾ ਕਿ ਮੇਰੇ ਘੱਟ ਮਾਰਕਸ ਆ ਰਹੇ ਹੈ, ਕਿ ਮੇਰੀ ਇਹ ਸੀ। ਮੈਂ ਉਸਦੇ ਪੁਆਇੰਟਸ ਕੱਢੇ ਵੀ ਕੀ ਕੀ ਦਿੱਕਤਾਂ ਰਹਿ ਗਈਆਂ ਸੀ। ਤਾਂ ਇੱਕ ਤਾਂ ਸਭ ਤੋਂ ਪਹਿਲੀ ਤਾਂ ਇਹੀ ਸੀ ਕਿ ਮੈਂ ਮੌਕ ਟੈਸਟਸ ਨਹੀਂ ਲਗਾਏ ਸੀ ਪ੍ਰੋਪਰ ਤਰੀਕੇ ਵਿੱਚ, ਜਿਵੇਂ ਐਗਜ਼ਾਮ 'ਚ ਲਗਾਣੇ ਹੁੰਦੇ ਆ।
ਜੀ।
Then secondly, base ਜਿਹੜਾ ਹੈ ਉਹ ਸਿਲੇਬਸ ਹੀ ਮੇਰਾ ਕਲੀਅਰ ਨਹੀਂ ਸੀ, ਬੇਸਿਕ ਬੁੱਕਸ ਹੀ ਨਹੀਂ ਮੈਂ ਚੰਗੀ ਤਰ੍ਹਾਂ ਪੜ੍ਹੀਆਂ ਸੀ।
ਜੀ। ਜੀ।
And thirdly, I was reading everything. ਬਸ ਮੈਨੂੰ ਤੁਸੀਂ ਚਾਰ ਨਿਊਜ਼ਪੇਪਰ ਪਕੜਾ ਦਿਓ ਤੇ ਹੈ ਨਾ ਮੈਗਜ਼ੀਨਸ ਤਰ੍ਹਾਂ ਤਰ੍ਹਾਂ ਦੀਆਂ, ਸਭ ਕੁਝ ਮੈਂ ਕਰ ਰਹੀ ਸੀ ਤੇ ਮੇਰੀ ਇੱਕ ਸਟ੍ਰੈਟਜੀ ਮਿਸਿੰਗ ਸੀ।
ਹੂੰ ਹੂੰ ਹੂੰ
ਤੇ ਉਹ ਫਿਰ ਮੈਂ ਸੋਚਿਆ ਕਿ ਕਰੂੰ।
ਅੱਛਾ, ਹੁਣ ਇਹ ਸ਼ਬਦ ਲੈਂਦੇ ਆਪਾਂ, ਇਹ ਪਲੈਨਿੰਗ ਕਿੱਥੋਂ ਬਣੀ ਫਿਰ?
ਹਾਂਜੀ ਹਾਂਜੀ
ਪਲੈਨਿੰਗ ਕੋਚਿੰਗ ਤੋਂ ਲਈ, ਖੁਦ ਬਣਾਈ, ਕਿਵੇਂ ਕਿਵੇਂ ਲੱਭੀ?
ਹਾਂਜੀ, ਤਾਂ ਮੈਂ ਕੋਚਿੰਗ ਲਿੱਤੀ ਸੀ ਦਿੱਲੀ ਤੋਂ ਤੇ ਉਹਦੇ ਨਾਲ ਤੁਹਾਨੂੰ ਥੋੜੀ ਗਾਈਡੈਂਸ ਤੇ ਤੁਹਾਨੂੰ ਥੋੜਾ ਪਤਾ ਚੱਲ ਜਾਂਦਾ, ਸਟਰਕਚਰ ਮਿਲ ਜਾਂਦਾ ਹੈ, ਕਰੈਕਟ, ਹਾਂਜੀ।
ਜੀ। ਸਟਰਕਚਰ ਮਿਲ ਜਾਂਦਾ। ਜੀ।
ਤੇ ਉਸ ਤੋਂ ਬਾਅਦ ਮੈਂ ਫਿਰ ਟੌਪਰਸ ਦੀਆਂ ਵੀਡੀਓਜ਼ ਕੁਝ YouTube ਤੇ ਦੇਖੀਆਂ ਸੀ ਤੇ ਉਸ ਤੋਂ ਵੀ ਮੈਨੂੰ ਸਮਝ ਆਇਆ ਕਿ ਕਿੱਦਾਂ ਕਿੱਦਾਂ ਆਪਾਂ ਜਿਹੜਾ ਹੈ ਆਪਣੇ ਪੂਰੇ ਸਿਲੇਬਸ ਨੂੰ, ਦੇਖੋ ਤੁਸੀਂ ਚੰਕਸ 'ਚ ਵੰਡਣਾ ਹੈ, ਹੈ ਨਾ, ਵੀ ਆਪਣੇ ਕੋਲ ਇੱਕ ਸਾਲ ਦਾ ਟਾਈਮ ਤਾਂ ਹੁੰਦਾ ਹੀ ਹੈ, ਉਸ ਤੋਂ ਜ਼ਿਆਦਾ ਵੀ ਡੈਫੀਨੇਟਲੀ ਲੱਗ ਜਾਂਦਾ ਹੈ। ਤਾਂ ਆਪਾਂ ਪੂਰੇ ਸਿਲੇਬਸ ਨੂੰ ਆਪਾਂ ਡਿਵਾਈਡ ਕਰੀਏ, ਵੱਡੇ ਪਲਾਨ ਬਣਾਈਏ ਪਹਿਲਾਂ ਕਿ ਆਪਾਂ ਛੇ ਮਹੀਨੇ 'ਚ ਕੀ ਅਕੰਪਲਿਸ਼ ਕਰਨਾ ਹੈ, then four months ਵਿੱਚ, ਥ੍ਰੀ ਮੰਥਸ ਵਿੱਚ monthly targets, then comes weekly targets and then daily targets and then hourly targets. Basically ਉਹ ਵੱਡੇ ਸਿਲੇਬਸ ਨੂੰ ਤੁਸੀਂ ਟੁਕੜਿਆਂ 'ਚ ਵੰਡ ਕੇ ਜਿਹੜਾ ਹੈ ਆਪਣਾ ਕਰਨਾ ਹੈ ਉਹ।
ਜੀ।
ਹਾਂਜੀ, ਇਹੀ ਸਭ ਚੀਜ਼ਾਂ ਤੋਂ ਬੇਸਿਕਲੀ ਮੈਂ ਕੀਤਾ ਆਪਣਾ।
ਜਦੋਂ ਦੂਜੀ ਵਾਰ ਤੁਸੀਂ ਤਿਆਰੀ ਕੀਤੀ, ਉਹ ਤਿਆਰੀ 'ਚ ਕੋਈ ਕਿਤਾਬਾਂ ਹੈਲਪਫੁਲ ਰਹੀਆਂ? ਇੱਕ ਡੇ ਪ੍ਰੋਗਰਾਮ ਕੀ ਰਿਹਾ, ਕਿਵੇਂ ਜੇ ਬਣਾਇਆ ਪ੍ਰੋਗਰਾਮ ਜਿਹਦੇ ਨਾਲ ਸਕਸੈਸ ਮਿਲੀ ਹੈ?
ਤਾਂ ਪਹਿਲਾਂ ਤਾਂ ਮੈਂ ਆਪਣੀ ਬੁੱਕ ਲਿਸਟ ਤਿਆਰ ਕੀਤੀ ਹਰ ਸਬਜੈਕਟ ਦੀ।
ਜੀ, ਵੀ ਪੜ੍ਹਨਾ ਕੀ ਹੈ।
ਹਾਂਜੀ, ਪੜ੍ਹਨਾ ਕੀ ਹੈ, ਪਹਿਲਾਂ ਤੁਸੀਂ ਕੌਂਕਰ ਕੀ ਚੀਜ਼ ਨੂੰ ਕਰਨੀ ਹੈ।
ਜੀ।
ਤਾਂ ਮੈਂ ਬੁੱਕ ਲਿਸਟ ਤੋਂ ਇਲਾਵਾ ਫਿਰ ਆਪਣਾ ਸਾਰਾ ਸਿਲੇਬਸ ਦੇਖਿਆ ਤੇ ਸਿਲੇਬਸ ਦੇ ਨਾਲ ਮੈਂ ਪ੍ਰੀਵੀਅਸ ਈਅਰ ਪੇਪਰ ਦੇਖੇ।
ਹਾਂਜੀ।
ਮੈਂ ਪੰਦਰਾਂ ਸਾਲ ਦੇ ਪੇਪਰ ਲੈ ਲਏ।
ਜੀ।
ਤਾਂ ਕੀ ਹੁੰਦਾ ਨਾ, ਆਪਾਂ ਪ੍ਰੋਕ੍ਰੈਸਟੀਨੇਟ ਕਰਦੇ ਰਹਿੰਦੇ ਹਾਂ ਕਿ ਨਹੀਂ ਜੀ, ਪੇਪਰ ਤਾਂ ਪਹਿਲਾਂ ਪੜ੍ਹ ਲਈਏ, ਫਿਰ ਆਪਾਂ ਦੇਖਾਂਗੇ। ਬਟ ਮੈਂ ਪੇਪਰ ਹੀ ਨਾਲ ਰੱਖੇ, ਸਿਲੇਬਸ, ਪੇਪਰ ਤੇ ਮੇਰੀ ਕਿਤਾਬਾਂ, ਮੈਂ ਤਿੰਨਾਂ ਨੂੰ ਜੋ ਹੈ ਕੋਰਿਲੇਟ ਕੀਤਾ ਤੇ ਉਸ ਦੇ ਨਾਲ ਫਿਰ ਹੌਲੀ ਹੌਲੀ ਸਮਝ ਆਇਆ ਵੀ ਕਿੱਦਾਂ ਦੇ ਕੁਐਸਚਨਸ ਪੁੱਛਦਾ ਯੂਪੀਐਸਸੀ। ਫਿਰ ਉੱਦਾਂ ਦਾ ਹੀ ਮੈਂ ਪੈਟਰਨ ਤੇ ਤਿਆਰੀ ਕੀਤੀ ਆਪਣੀ।
ਤੁਸੀਂ ਯੂਪੀਐਸਸੀ ਨੂੰ ਕੀ ਸਮਝਿਆ, ਐਗਜ਼ਾਮ ਦੀ ਡਿਮਾਂਡ ਨੂੰ ਕੀ ਸਮਝਦੇ ਹੋ?
ਅ ਹਾਂਜੀ ਹਾਂਜੀ
ਵੀ ਜਦੋਂ ਅਸੀਂ ਪੜ੍ਹਦੇ ਹਾਂ, ਜਦੋਂ ਛੋਟੇ ਬੱਚੇ ਜਾਂ ਦਸਵੀਂ 'ਚ ਹੁੰਦੇ ਹਾਂ ਅਸੀਂ, ਕਿਹੜੀਆਂ ਚੀਜ਼ਾਂ ਦਾ ਪਹਿਲਾਂ ਹੀ ਖਿਆਲ ਰੱਖ ਲੈਣਾ ਚਾਹੀਦਾ ਵੀ ਬਾਅਦ 'ਚ ਜ਼ੋਰ ਘੱਟ ਲਾਉਣਾ ਪਵੇ?
ਓਕੇ, ਤਾਂ ਮੈਨੂੰ ਇਹ ਲੱਗਦਾ ਹੈ ਕਿ ਦੇਖੋ, ਤੁਸੀਂ ਜਿੱਥੇ ਹੋ, ਜਿਹੜੀ ਵੀ ਕਲਾਸ 'ਚ ਹੋ, ਤੁਸੀਂ ਉਸ ਕਲਾਸ ਦਾ ਚੰਗੀ ਤਰ੍ਹਾਂ ਕਰੋ। ਮੈਂ ਤਾਂ ਕਹਿੰਦੀ ਹਾਂ ਕਾਲਜ 'ਚ ਵੀ ਇਨਫੈਕਟ ਜੋ ਵੀ ਤੁਹਾਡਾ ਸਬਜੈਕਟ ਹੈ, ਤੁਸੀਂ ਉਸ ਨੂੰ ਚੰਗੀ ਤਰ੍ਹਾਂ ਕਰੋ।
ਜੀ।
ਤੁਸੀਂ ਜਿੱਥੇ ਹੋ ਉਸ ਨੂੰ ਅਗਰ ਤੁਸੀਂ ਚੰਗੀ ਤਰ੍ਹਾਂ ਕਰੋਗੇ ਤਾਂ ਡੈਫੀਨੇਟਲੀ ਉਹਦਾ ਕਿਊਮੂਲੇਟਿਵ ਜਿਹੜਾ ਰਿਜ਼ਲਟ ਹੈ ਉਹ ਤੁਹਾਨੂੰ ਯੂਪੀਐਸਸੀ ਜ਼ਰੂਰ ਦਿਖੇਗਾ। ਜਿਵੇਂ ਇਸ 'ਚ ਬੇਸਿਕਸ ਜਿਹੜੇ ਹੈ ਆਪਣੇ, ਜੀਓਗ੍ਰਾਫੀ ਹੋ ਗਿਆ, ਹਿਸਟਰੀ, ਸਿਵਿਕਸ, ਪੋਲਿਟੀ, ਸਾਰਾ ਕੁਝ ਆਪਾਂ ਦਸਵੀਂ ਤੱਕ ਇਹੀ ਸਭ ਪੜ੍ਹਦੇ ਹਾਂ, ਇਹੀ ਅਲਟੀਮੇਟਲੀ ਯੂਪੀਐਸਸੀ 'ਚ ਪੁੱਛਦੇ ਨੇ ਉਹ।
ਹਾਂਜੀ।
ਤਾਂ ਤੁਸੀਂ ਆਪਣੀ ਕਨਸੈਪਟ ਕਲੈਰਿਟੀ ਉਸ ਲੈਵਲ ਤੇ ਤੁਸੀਂ ਆਪਣਾ ਰੈਡੀ ਕਰੋ।
ਅਗਲੇ ਦੋ ਸਵਾਲ ਆਉਂਦੇ ਆ, ਅਖਬਾਰ ਦੀ ਬਹੁਤ ਮਹੱਤਤਾ ਹੈ,
ਹਾਂਜੀ,
ਤੇ ਇਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਅਖਬਾਰ ਨੂੰ ਪੜ੍ਹਨਾ ਕਈ ਵਾਰੀ ਅਸੀਂ ਸ਼ੁਰੂ ਤੋਂ ਨਹੀਂ ਪੜ੍ਹਦੇ ਹੁੰਦੇ, ਫਿਰ ਪੜ੍ਹਨਾ ਪੈਂਦਾ ਹੈ ਕਰੰਟ ਅਫੇਅਰਸ ਦੇ ਲਈ।
ਰਾਈਟ, ਹਾਂਜੀ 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 ਦੇਖੋ, ਅਖਬਾਰ ਪੜ੍ਹਨਾ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਸ ਐਗਜ਼ਾਮ ਦੀ ਤੁਸੀਂ ਤਿਆਰੀ ਕਰ ਰਹੇ ਹੋ ਉਸ ਤੋਂ ਬਾਅਦ ਤੁਸੀਂ ਇਹੀ ਸਭ 'ਚ ਆਉਣਾ ਹੈ, ਹੈ ਨਾ?
ਜੀ। ਹਾਂਜੀ ਹਾਂਜੀ ਜੀ।
ਤੁਸੀਂ ਇਹੀ, you will be the one who will be giving out news, ਜਾਂ ਫਿਰ ਜਿਹੜੇ ਤੁਹਾਡੇ ਇਨੀਸ਼ੀਏਟਿਵਸ ਨੇ ਉਹ ਸਾਰੇ ਨਿਊਜ਼ਪੇਪਰ 'ਚ ਕਵਰ ਹੋਣਗੇ। ਤਾਂ ਐਗਜ਼ਾਮ ਲਈ ਅਖਬਾਰ, ਮੈਂ ਕਹਿੰਦੀ ਹਾਂ ਇੱਕ ਜਾਂ ਦੋ ਅਖਬਾਰ ਜ਼ਰੂਰ ਪੜ੍ਹਨੇ ਚਾਹੀਦੇ ਹੈ। ਇੱਕ ਤੁਸੀਂ ਸਟਾਰਟਿੰਗ 'ਚ ਇੱਕ ਵੀ ਪੜ੍ਹ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਇਨ ਡੈਪਥ ਇੰਟਰਵਿਊ ਵੇਲੇ ਤੁਹਾਨੂੰ ਜ਼ਿਆਦਾ ਪੜ੍ਹਨੇ ਪੈਂਦੇ ਹੈ। ਤੇ ਸ਼ੁਰੂ ਵਿੱਚ ਮੈਨੂੰ ਵੀ ਨਹੀਂ ਸਮਝ ਆਉਂਦਾ ਸੀ ਪ੍ਰੋਪਰਲੀ, ਤਾਂ ਮੈਂ ਜਿਹੜੇ ਆਪਣੇ ਦੋਸਤ ਮਿੱਤਰ ਨੇ ਉਹਨਾਂ ਨਾਲ ਡਿਸਕਸ ਕਰ ਲੈਂਦੀ ਸੀ, ਤੇ YouTube ਤੇ ਚੈਨਲਸ ਨੇ ਬਹੁਤ ਸਾਰੇ, ਉਹ ਚੈਨਲਸ ਤੁਹਾਨੂੰ ਐਨਾਲਿਸਿਸ ਕਰਕੇ ਦੱਸਦੇ ਹੈ ਵੀ ਕੀ ਹੈ, ਕਿੱਦਾਂ ਹੈ, ਤੇ ਉਹ ਵੀ ਬਹੁਤ ਹੈਲਪਫੁਲ ਰਿਹਾ।
ਇੰਟਰਵਿਊ ਦੀ ਗੱਲ ਕੀਤੀ ਤੁਸੀਂ, ਇੰਟਰਵਿਊ ਬਹੁਤ ਅਹਿਮ ਪਾਰਟ ਹੈ ਇਹਦਾ।
ਹਾਂਜੀ, ਰਾਈਟ,
ਬਹੁਤ ਸਾਰੇ ਬੰਦੇ ਲਿਖ ਪਿੱਛ ਜਿਹੜੇ ਮੇਨਸ ਕੱਢ ਜਾਂਦੇ ਆ, ਇੰਟਰਵਿਊ ਆ ਕੇ ਫਸ ਜਾਂਦੀ ਹੈ।
ਹਮ ਹਾਂਜੀ।
ਇੰਟਰਵਿਊ ਨੂੰ ਤੁਸੀਂ ਕੀ ਸਮਝਦੇ ਹੋ?
ਮੈਨੂੰ ਇੱਦਾਂ ਲੱਗਦਾ ਹੈ ਕਿ ਇੰਟਰਵਿਊ ਵਿੱਚ ਤੁਹਾਡਾ ਓਵਰਆਲ ਪਰਸਨੈਲਿਟੀ ਜਿਹੜੀ ਹੈ ਉਹ ਟੈਸਟ ਹੁੰਦੀ ਹੈ, ਕਿਉਂਕਿ ਉਹਨਾਂ ਨੇ ਤੁਹਾਡਾ ਨੌਲੇਜ ਕੰਪੋਨੈਂਟ ਮੇਨਸ ਤੱਕ ਕਰ ਲਿਆ ਹੁੰਦਾ ਹੈ ਟੈਸਟ।
ਜੀ। ਹਾਂਜੀ ਹਾਂਜੀ
ਉਸ ਤੋਂ ਬਾਅਦ ਜਿਵੇਂ ਉਹ ਤੁਹਾਨੂੰ ਕੁਝ ਟ੍ਰਿਕ ਕੁਐਸਚਨ ਸੁੱਟਦੇ ਨੇ ਤੇ ਕੁਝ ਤੁਹਾਨੂੰ ਕਈ ਵਾਰ ਪ੍ਰੈਸ਼ਰ ਵਿੱਚ ਪਾਉਣ ਦੀ ਕੋਸ਼ਿਸ਼ ਕਰਦੇ ਨੇ ਕਈ ਵਾਰ, ਮਤਲਬ ਡਿਫਰੈਂਟ ਡਿਫਰੈਂਟ ਸਿਚੁਏਸ਼ਨ ਨੂੰ ਤੁਸੀਂ ਕਿੱਦਾਂ ਹੈਂਡਲ ਕਰਦੇ ਹੋ। ਮੈਂ ਇੱਕ ਗੱਲ ਇਹ ਕਹਿਣਾ ਚਾਹੂੰਗੀ ਕਿ ਜਿਹੜੀ ਇਹ ਸਾਰੀ ਜਰਨੀ ਹੈ ਇਹ ਤੁਹਾਨੂੰ ਤਿਆਰ ਕਰਦੀ ਹੈ ਇੱਕ ਆਫਿਸਰ ਦੇ ਰੂਪ ਵਿੱਚ ਢਲਣ ਲਈ, ਇਹ ਤੁਹਾਨੂੰ ਤਿਆਰ ਕਰਦੀ ਹੈ ਬੇਸਿਕਲੀ ਵੀ ਤੁਸੀਂ ਕਿੱਦਾਂ ਕਾਮ ਰਹਿਣਾ ਹੈ।
ਹਾਂਜੀ।
ਜਿਵੇਂ ਐਗਜ਼ਾਮ 'ਚ ਵੀ ਕੀ ਹੋਇਆ ਸੀ ਇੱਕ ਵਾਰ, ਬਹੁਤ ਐਥਿਕਸ ਦਾ ਸਾਡਾ ਜੀ ਐਸ ਫੋਰ ਦਾ ਕਾਫੀ ਔਖਾ ਪੇਪਰ ਆਇਆ ਸੀ ਤੇ ਕਾਫੀ ਲੈਂਦੀ ਪੇਪਰ ਆਇਆ ਸੀ।
ਜੀ ਜੀ ਜੀ।
That was for the first time ਵੀ ਇੰਨਾ ਜ਼ਿਆਦਾ ਡਿਫਰੈਂਟ ਸੀ ਉਹ ਪੇਪਰ, ਤੇ ਇੱਕਦਮ ਤੇ ਸਾਡੇ G S one, two, three, four ਚਾਰ ਪੇਪਰ ਇਕੱਠੇ ਸਵੇਰੇ ਸ਼ਾਮ ਹੁੰਦੇ ਨੇ। ਤੇ ਕੀ ਹੋਇਆ, ਮੇਰੇ ਫਿੰਗਰਸ ਚੋਂ ਬਲੱਡ ਨਿਕਲਣ ਲੱਗ ਗਿਆ because of writing so much.
ਅੱਛਾ ਜੀ।
ਤੇ ਮੈਂ ਇੰਨੀ ਪ੍ਰੈਕਟਿਸ ਨਹੀਂ ਕੀਤੀ ਸੀ ਸਵੇਰੇ ਸ਼ਾਮ ਵਾਲੀ, ਮੇਰੇ ਕੋਲ ਟਾਈਮ ਨਹੀਂ ਸੀ ਜ਼ਿਆਦਾ, ਤੇ ਉਹ it started bleeding. ਤੇ ਉਸ ਤੋਂ ਬਾਅਦ ਤੇ ਉਹ ਪੇਪਰ ਤੇ ਵੀ ਲੱਗੀ ਜਾ ਰਿਹਾ ਸੀ ਬੇਸਿਕਲੀ, ਤਾਂ I had to keep cleaning it and ਉਧਰੋਂ ਟਾਈਮ ਘੱਟ ਰਹਿ ਰਿਹਾ ਹੈ।
ਬਿਲਕੁਲ ਲਿਮਟਿਡ ਟਾਈਮ ਸੀ।
ਹਾਂ, ਲਿਮਿਟਿਡ ਟਾਈਮ ਸੀ। ਤੇ ਉਦੋਂ ਤੁਸੀਂ ਆਪਣੇ ਆਪ ਨੂੰ ਕਾਮ ਕਿੱਦਾਂ ਰੱਖਦੇ ਹੋ, ਬੇਸਿਕਲੀ ਇਹਦਾ ਟੈਸਟ ਹੈ ਸਾਰਾ, ਇਸੀ ਚੀਜ਼ ਦਾ ਚੈਲੰਜ ਹੈ, ਪੂਰਾ ਐਗਜ਼ਾਮ ਹੀ ਇਸੀ ਚੀਜ਼ ਦਾ ਹੈ।
ਜੀ ਬਿਲਕੁਲ।
ਹੁਣ ਆ ਕੇ ਬੰਦਾ ਜਦੋਂ ਤੁਸੀਂ ਬਣ ਗਏ ਹੋ, ਐਗਜ਼ਾਮ ਕੱਢ ਲਿਆ, ਫਿਰ ਬੰਦੇ ਨੂੰ ਲੱਗਦਾ ਹੁੰਦਾ ਵੀ ਆਹ ਚੀਜ਼ਾਂ ਮੇਰੇ 'ਚ ਪਲੱਸ ਪੁਆਇੰਟ ਸੀਗੇ।
ਹਾਂਜੀ।
ਕਿਹੜੀਆਂ ਚੀਜ਼ਾਂ ਤੁਹਾਡੇ 'ਚ ਅੱਛੀਆਂ ਸੀ ਜਿਹੜੀਆਂ ਤੁਹਾਨੂੰ ਇਸ ਜਰਨੀ 'ਚ ਕਾਮਯਾਬ ਕਰਕੇ ਲੈ ਕੇ?
ਹਾਂਜੀ, ਠੀਕ ਹੈ ਜੀ। ਤਾਂ ਪਹਿਲੀ ਗੱਲ ਤਾਂ ਲਰਨਿੰਗ ਜਿਹੜੀ ਹੈ ਨਾ ਆਪਣੇ ਕੋਲ, ਦੇਖੋ ਸਾਰੀ, ਮੈਂ ਇਹ ਮੰਨਦੀ ਹਾਂ ਕਿ ਸਾਰੀ ਗਲਤੀਆਂ ਖੁਦ ਕਰਨ ਦਾ ਆਪਣੇ ਕੋਲ ਟਾਈਮ ਹੈਗਾ ਨਹੀਂ ਹੈ, ਤਾਂ ਆਪਾਂ ਹੋਰ ਲੋਕਾਂ ਦੀ ਗਲਤੀਆਂ ਤੋਂ, ਹਾਂਜੀ, ਹੋਰਾਂ ਦੀ ਗਲਤੀਆਂ ਤੋਂ ਆਪਾਂ ਸਿੱਖੀਏ।
ਜੀ। ਬਹੁਤ ਅੱਛੀ ਗੱਲ ਕਹੀ ਤੁਸੀਂ, ਬਹੁਤ ਅੱਛੀ ਗੱਲ। ਜੀ।
ਤਾਂ ਇਹ ਚੀਜ਼ ਮੈਂ ਬਹੁਤ ਕੀਤੀ।
ਹੂੰ ਹੂੰ
ਜਿਹੜੇ ਵੀ ਜਿਵੇਂ ਫਿਫਥ ਅਟੈਂਪਟ, ਸਿਕਸਥ ਅਟੈਂਪਟ ਜਿਨ੍ਹਾਂ ਦਾ ਕਲੀਅਰ ਹੋਇਆ, ਮੈਂ ਉਹਨਾਂ ਦੇ ਵੀਡੀਓ ਜ਼ਿਆਦਾ ਦੇਖਦੀ ਸੀ ਕਿ ਉਹਨਾਂ ਨੇ ਕੀ ਕੀ ਗਲਤੀਆਂ ਕੀਤੀਆਂ ਜੋ ਮੈਨੂੰ ਨਹੀਂ ਕਰਨੀਆਂ, ਹੈ ਨਾ।
ਕੀ ਬਾਤ
ਜਿਵੇਂ ਸਾਰੇ ਕਹਿੰਦੇ ਸੀ ਕਿ ਵਰਲਡ ਹਿਸਟਰੀ ਵਿੱਚ ਜੇ ਤੁਸੀਂ ਸਟਾਰਟ ਕਰ ਦੋ, ਤੁਸੀਂ ਦੋ ਤਿੰਨ ਮਹੀਨੇ ਵਰਲਡ ਹਿਸਟਰੀ, ਤਾਂ ਮੈਂ ਸੋਚ ਲਿਆ ਸੀ ਵਰਲਡ ਹਿਸਟਰੀ ਦੇ ਕੁਐਸਚਨਸ ਘੱਟ ਆਉਂਦੇ ਨੇ, ਤਾਂ ਵਰਲਡ ਹਿਸਟਰੀ ਮੈਂ ਐਂਡ 'ਚ ਚੱਕਣੀ ਹੈ। ਤੇ ਮਤਲਬ ਉੱਦਾਂ ਦਾ ਮੈਨੂੰ ਲੱਗਦਾ ਉਹ plus point C. Second, I am very curious in nature, ਤਾਂ ਮੈਨੂੰ ਬਹੁਤ ਰਹਿੰਦਾ ਕਿ ਮੈਂ ਜਾਣਾਂ ਚੀਜ਼ਾਂ ਨੂੰ, ਪਹਿਚਾਨਾਂ, ਤੇ ਉਹ ਚੀਜ਼ ਨੇ ਮੈਨੂੰ ਹੈਲਪ ਕੀਤਾ।
ਜੀ।
ਹਾਂਜੀ।
ਰੋਲ ਮਾਡਲ ਕੌਣ ਰਿਹਾ, ਟਰਨਿੰਗ ਪੁਆਇੰਟ ਕੌਣ ਰਿਹਾ ਲਾਈਫ 'ਚ ਵੀ ਜਿਹਨੇ ਤੈਨੂੰ ਟਰਨ ਕਰਾ ਕੇ ਲੈ ਕੇ ਆਂਦਾ?
ਇਸ ਯੂ ਪੀ ਐਸ ਸੀ ਦੀ ਪ੍ਰਿਪਰੇਸ਼ਨ ਵਿੱਚ ਮੈਂ ਕਹੂੰਗੀ ਮੇਰੇ ਫਾਦਰ ਸਾਹਿਬ।
ਜੀ।
ਉਹਨਾਂ ਨੇ ਮੈਨੂੰ ਹਮੇਸ਼ਾ ਤੋਂ ਮੋਟੀਵੇਟ ਕੀਤਾ ਕਿ ਵੀ ਤੂੰ ਕੁਝ ਚੰਗਾ ਕਰਨਾ ਹੈ, ਤੂੰ ਕੁਝ ਵੱਡਾ ਕਰਨਾ ਹੈ। ਜਿਵੇਂ ਉਹਨਾਂ ਨੇ ਹਮੇਸ਼ਾ ਤੋਂ ਮੇਰੇ ਬ੍ਰਦਰ ਤੇ ਮੈਨੂੰ ਹਮੇਸ਼ਾ ਇਕੁਅਲ ਉਸ ਤੇ ਰੱਖਿਆ, ਕਦੇ ਵੀ ਉਹਨਾਂ ਨੇ ਕੋਈ ਵੀ ਗੱਲ 'ਚ ਡਿਸਕ੍ਰਿਮੀਨੇਟ ਨਹੀਂ ਕੀਤਾ ਤੇ ਅੱਛੀ ਮੋਰਲ ਵੈਲਿਊਜ਼ ਦਿੱਤੀਆਂ। ਤੇ ਅੱਛਾ ਉਹਨਾਂ ਦਾ ਹਮੇਸ਼ਾ ਰਹਿੰਦਾ ਕਿ ਵੀ ਤੁਸੀਂ ਕਿੱਦਾਂ ਕੰਟਰੀਬਿਊਟ ਕਰੋ ਤੁਸੀਂ ਸੁਸਾਇਟੀ ਵਿੱਚ, ਇਹ ਚੀਜ਼ ਉਹਨਾਂ ਦਾ ਮੇਨ ਸੀ। ਤਾਂ ਮੈਂ ਆਪਣੇ ਫਾਦਰ ਦੇ ਬਾਰੇ ਕਹਿਣਾ ਚਾਹੂੰਗੀ ਇਸ ਦੇ ਵਿੱਚ।
ਜਿਹੜੇ ਇਨਸਾਨ ਨੇ ਕਿ ਸਟੂਡੈਂਟ ਨੇ ਹੁਣ ਸ਼ੁਰੂ ਕਰਨੀ ਹੈ ਜਰਨੀ, ਉਹਨੂੰ ਮੁੱਢਲੇ ਬੇਸਿਕ ਕੋਈ ਟਿਪਸ ਦੇਣੇ ਚਾਹੋ?
ਦੇਖੋ, ਮੇਰੀ ਸਾਰੀ ਇੰਟਰਵਿਊ ਵਿੱਚ ਇਹੀ ਰਿਹਾ ਕਿ ਸਿਲੇਬਸ ਤੁਸੀਂ ਆਪਣੇ ਕੋਲ ਰੱਖਣਾ ਹੈ ਤੇ ਡਿਸਪਲਿਨ ਹੋਣਾ ਬਹੁਤ ਜ਼ਰੂਰੀ ਹੈ। ਇੱਕ ਵਾਰ ਤੁਸੀਂ ਠਾਣ ਲਿਆ ਤਾਂ ਫਿਰ ਠਾਣ ਲਿਆ। ਮਤਲਬ ਮੇਰੇ ਨਾਲ ਬਹੁਤ ਵਾਰ ਐਵੇਂ ਹੁੰਦਾ ਸੀ ਕਿ ਮੈਂ ਕਾਲਜ ਦੇ ਲਾਸਟ ਈਅਰ 'ਚ ਪੜ੍ਹਾਈ ਸਟਾਰਟ ਕੀਤੀ ਸੀ, ਲਾਸਟ ਸਿਕਸ ਮੰਥਸ 'ਚ ਮੇਨਲੀ ਸਟਾਰਟ ਕੀਤੀ ਸੀ, ਤੇ ਮੇਰੇ ਫਰੈਂਡਸ ਕਹਿੰਦੇ ਸੀ ਕਿ ਚਲੋ ਆਪਾਂ you know ਆਪਾਂ ਕਰਦੇ ਹਾਂ ਇਹ ਗੈਟ ਟੂਗੇਦਰ ਇਹ। ਆਈ ਵਾਸ ਲਾਈਕ ਨਹੀਂ, ਮੈਂ ਦੋ ਢਾਈ ਸਾਲ ਪੂਰਾ ਇੰਜੋਏ ਕਰ ਲਿਆ ਹੈ, ਹੁਣ ਮੈਂ ਆਪਣਾ ਪੜ੍ਹਾਈ ਦਾ ਟਾਈਮ ਹੈ ਮੇਰਾ, ਸਪੈਸ਼ਲੀ ਕਾਲਜ ਤੋਂ ਬਾਅਦ। ਤੇ ਫਿਰ ਇਹੀ ਹੈ ਕਿ ਡਿਸਪਲਿਨ ਤੁਹਾਡੇ 'ਚ ਹੋਣਾ ਚਾਹੀਦਾ ਹੈ ਤੇ ਤੁਹਾਡਾ ਵਾਈ ਬਹੁਤ ਸਟਰੋਂਗ ਹੋਣਾ ਚਾਹੀਦਾ ਹੈ, ਕਿਉਂ ਤੁਸੀਂ ਜਿਹੜਾ ਹੈ ਇਸ ਐਗਜ਼ਾਮ ਨੂੰ ਕਲੀਅਰ ਕਰਨਾ ਚਾਹੁੰਦੇ ਹੋ। ਉਹ ਇੱਕ ਕਲੈਰਿਟੀ ਮਾਈਂਡ 'ਚ ਹੋਵੇ ਤਾਂ ਫਿਰ ਉਹ ਮੱਚ ਈਜ਼ੀਅਰ ਹੋ ਜਾਂਦਾ ਤੁਹਾਡੇ ਲਈ ਉਹ ਪ੍ਰੋਸੈਸ ਨੂੰ ਪੂਰਾ ਕਰਨਾ ਇਹਦਾ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਉਮੀਦ ਕਰਦੇ ਹਾਂ ਕਿ ਅਸੀਂ ਇਸ ਤਰ੍ਹਾਂ ਦੀਆਂ ਕਹਾਣੀਆਂ ਜਿਹੜੀਆਂ ਤੁਹਾਡੇ ਵਰਗੇ ਨੌਜਵਾਨ ਜਿਹੜੇ ਅਫਸਰ ਬਣੇ ਹੈ ਤੇ ਸਧਾਰਨ ਘਰਾਂ ਤੋਂ ਉੱਠ ਕੇ ਆਪਦੀਆਂ ਜਰਨੀਆਂ ਨੂੰ ਤੈਅ ਕੀਤਾ ਹੈ।
ਹਾਂਜੀ ਹਾਂਜੀ।
ਅੱਜ ਆਖਰੀ ਸਵਾਲ ਹੈ ਮੇਰਾ, ਅੱਜ ਅਫਸਰ ਬਣ ਕੇ ਕਿਵੇਂ ਮਹਿਸੂਸ ਹੁੰਦਾ? ਇੱਕ ਸਟੂਡੈਂਟ ਤੋਂ ਬਹੁਤ ਯੰਗ ਏਜ ਤੁਸੀਂ I R S ਬਣੇ ਹੋ ਤੇ ਸੁਪਨਾ ਸੀ ਕਿ I R S ਜਾਣਾ, ਆਈ ਏ ਐਸ ਜਾਂ ਕਿਤੇ ਪੁਲਿਸ ਦੇ ਵਿੱਚ ਜਾਣ ਦਾ ਸੁਪਨਾ ਸੀ?
ਹਾਂਜੀ ਹਾਂਜੀ, ਰਾਈਟ। ਸੁਪਨਾ ਤਾਂ ਦੇਖੋ ਮੇਰਾ ਆਈ ਏ ਐਸ ਦਾ ਹੀ ਸੀ, But now that I am in I R S, ਤਾਂ ਮੈਨੂੰ ਅ, ਇਹ ਵੀ ਸਰਵਿਸ ਬਹੁਤ ਚੰਗੀ ਲੱਗ ਰਹੀ ਹੈ। ਮੇਰੇ ਬੈਕਗ੍ਰਾਉਂਡ ਨਾਲ ਵੀ ਇਹ ਮਿਲਦੀ ਹੈ। ਮੈਂ ਕਾਮਰਸ ਕੀਤਾ ਹੈ ਤੇ ਇਹ ਵੀ ਰੈਵਨਿਊ ਸਰਵਿਸ ਹੈ ਤੇ ਇਸ 'ਚ ਵੀ ਅਸੀਂ ਉਹੀ ਸਾਰੀ ਚੀਜ਼ਾਂ ਦੇ ਬਾਰੇ ਡੀਲ ਕਰਦੇ ਹਾਂ, ਉਹਨਾਂ ਬਾਰੇ ਹੀ ਗੱਲਾਂ ਕਰਦੇ ਹਾਂ, ਤਾਂ I am enjoying it. ਤੇ ਅ, ਮੈਨੂੰ ਇੱਕ ਬਹੁਤ ਅ, ਅੱਛਾ ਲੱਗਦਾ ਹੈ ਕਿ ਮੈਂ ਮਤਲਬ I am the chosen one. ਮੈਨੂੰ ਲੱਗਦਾ ਹੈ ਕਿ ਰਿਸਪੌਂਸਿਬਿਲਿਟੀ ਵਾਲੀ ਪੋਸਟ ਹੈ ਤੇ ਅੱਛਾ ਕੰਮ ਕਰਨਾ ਹੈ ਆਪਾਂ, ਜੋ ਆਪਣੇ ਕੋਲ ਹੈ ਅਸੀਂ ਅੱਛਾ ਕਰਨਾ ਹੈ। ਹੁਣੀ ਅਸੀਂ ਪਿੱਛੇ ਰਿਕਵਰੀ ਕਰਵਾਈ ਹੈ ਅਰਾਊਂਡ ਤਿੰਨ ਕਰੋੜਸ ਦੀ, ਤਾਂ ਇਹ ਸਾਰੀ ਚੀਜ਼ਾਂ ਨਾਲ ਅੱਛਾ ਲੱਗਦਾ ਹੈ ਕਿ ਤੁਸੀਂ ਕੰਟਰੀਬਿਊਟ ਕਰ ਪਾ ਰਹੇ ਹੋ ਕੁਝ ਤੇ ਬਾਕੀ ਤਾਂ ਹਾਂਜੀ, ਦੇਸ਼ ਲਈ।
ਦੇਸ਼ ਲਈ ਆਪਦੇ- ਹਾਂਜੀ, ਬਿਲਕੁਲ।
ਬਾਕੀ ਤਾਂ ਸਭ ਰੱਬ ਦੀ ਮਿਹਰਬਾਨੀ ਹੈ, ਮੈਂ ਕਹੂੰਗੀ ਕਿ ਆਪਣਾ ਰੋਲ ਵੀ ਹੁੰਦਾ ਹੈ, ਬਟ ਬਲੇਸਿੰਗਸ ਜਿਹੜੀਆਂ ਹੈ ਉਹ ਬਹੁਤ ਕੰਮ ਆਉਂਦੀਆਂ ਨੇ।
ਬਹੁਤ ਚੰਗਾ ਲੱਗਿਆ ਤੁਹਾਨੂੰ ਗੱਲਬਾਤ ਕਰਕੇ, ਤੁਸੀਂ ਟਾਈਮ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।